ਹੁਣ ਮੈਂ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਸ਼੍ਰੀ Aman Arora ਜੀ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਸਾਡੇ ਨਾਲ ਚਾਰ ਸ਼ਬਦ ਸਾਂਝੇ ਕਰਨ ਜੀ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਬਵੰਜਾ ਸ਼ਹੀਦਾਂ ਦੀ ਇਸ ਪਾਵਨ ਪਵਿੱਤਰ ਧਰਤੀ ਦੇ ਮੇਰੇ ਸਾਰੇ ਹੀ ਆਪਣੇ ਪਰਿਵਾਰ ਦੇ ਮੈਂਬਰ ਤੁਸੀਂ, ਮੇਰੀਆਂ ਮਾਵਾਂ, ਭੈਣਾਂ, ਮੇਰੇ ਪਿਤਾ ਸਮਾਨ ਬਜ਼ੁਰਗ, ਨੌਜਵਾਨ ਸਾਥੀ ਵੀਰ, ਸਟੇਜ ਉੱਤੇ ਵਿਰਾਜਮਾਨ ਨਗਰ ਕੌਂਸਲ ਦੇ ਸਾਰੇ ਅਧਿਕਾਰੀ ਸਾਹਿਬ, ਸਾਰੇ ਐਮਸੀ ਸਾਹਿਬਾਨ, ਪ੍ਰਧਾਨ ਜੀ, ਸਾਡੇ ਪਾਰਟੀ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਮੀਡੀਆ ਦੇ ਸਾਥੀ, ਐਸਡੀਐਮ ਸਾਹਿਬ, ਸਮਾਂ ਬਹੁਤ ਹੋ ਚੁੱਕਾ ਜੇ ਮੈਂ ਨਾਮ ਲੈਣ ਲੱਗਿਆ ਤੇ ਬਹੁਤ ਸਮਾਂ ਲੱਗ ਜਾਣਾ, ਸੋ ਸਾਰੇ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਸਮਾਗਮ ਦੇ ਵਿੱਚ ਉਚੇਚੇ ਤੌਰ ਤੇ ਆਪਣੇ ਰੁਝੇਵੇਂ ਛੱਡ ਕੇ ਪਹੁੰਚੇ ਹੋ ਔਰ ਮੈਨੂੰ ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ਿਆ। ਮੇਰੇ ਵੀਰੋ, ਮੈਂ ਆਪਣੇ ਪਿਤਾ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਇੱਕੋ ਹੀ ਗੱਲ ਸਿੱਖੀ ਹੈ ਕਿ ਰਾਜਨੀਤੀ 'ਚ ਕੰਮ ਪਿਆਰਾ ਹੁੰਦਾ, ਚੰਮ ਨਹੀਂ ਪਿਆਰਾ ਹੁੰਦਾ। ਔਰ ਦੂਜੀ ਗੱਲ ਉਹ ਕਿਹਾ ਕਰਦੇ ਸੀਗੇ ਕਿ ਜੇ ਲੋਕਾਂ ਨੇ ਔਰ ਪ੍ਰਮਾਤਮਾ ਨੇ ਕਿਸੇ ਨੂੰ ਮੌਕਾ ਬਖਸ਼ਿਆ ਹੋਵੇ ਤੇ ਫੇਰ ਉਹ ਬੰਦਾ ਲੋਕਾਂ ਦਾ ਕੁਝ ਕਰ ਨਾ ਸਕੇ, ਸਵਾਰ ਨਾ ਸਕੇ, ਤੇ ਉਸ ਤੋਂ ਵੱਡਾ ਬਦਨਸੀਬ ਕੋਈ ਨਹੀਂ ਹੋ ਸਕਦਾ। ਅੱਜ ਤੋਂ ਤਿੰਨ ਸਾਲ ਪਹਿਲਾਂ ਤੁਹਾਡੀ ਕਚਹਿਰੀ ਦੇ ਵਿੱਚ ਆਏ, ਤੁਸੀਂ ਪਿਆਰ, ਸਤਿਕਾਰ, ਸਾਥ ਦੇਣ ਵਾਲਾ ਸਾਰੇ ਦੇ ਸਾਰੇ ਰਿਕਾਰਡ ਨੇ ਜਿਹੜੇ ਪੂਰੇ ਪੰਜਾਬ ਦੇ ਤੋੜ ਤੇ। ਤੇ ਅੱਜ ਉਹਨਾਂ ਤਿੰਨਾਂ ਸਾਲਾਂ ਦੇ ਵਿੱਚ ਹੀ ਚਾਹੇ ਆਪਾਂ ਸੁਨਾਮ ਦੀ ਗੱਲ ਕਰ ਲਈਏ ਤੇ ਚਾਹੇ ਪੰਜਾਬ ਦੀ ਜਿੱਥੇ ਗੱਲ ਕਰਦੇ ਹਾਂ, ਤੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਚਾਹੇ ਸਿਹਤ ਔਰ ਸਿੱਖਿਆ ਸਹੂਲਤਾਂ ਦੀ ਗੱਲ ਕਰ ਲਈਏ, ਉਹਦੇ ਵਿੱਚ ਕ੍ਰਾਂਤੀਕਾਰੀ ਸਟੈਪਾਂ ਲਿਆਉਣ ਦੀ ਗੱਲ ਕਰ ਲਈਏ, ਚਾਹੇ ਕਿਸਾਨ ਭਰਾ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ, ਦਿਨੇ ਬਿਜਲੀ ਦੇਣ ਦੀ ਗੱਲ ਕਰ ਲਈਏ, ਚਾਹੇ ਜੀਵੀਕੇ ਵਰਗਾ ਥਰਮਲ ਪਾਵਰ ਪਲਾਂਟ ਜਿਹੜੀਆਂ ਕਿ ਹੁਣ ਤੱਕ ਦੀਆਂ ਸਰਕਾਰਾਂ ਪ੍ਰਾਈਵੇਟ ਕੰਪਨੀਆਂ ਨੂੰ ਵੇਚਦੀਆਂ ਰਹੀਆਂ ਨੇ ਆਪਦੇ ਐਸੈਟਸ, ਆਪਦੇ ਸੋਮੇ, ਉਹਨੂੰ ਵਾਪਸ ਪੰਜਾਬ ਸਰਕਾਰ ਵੱਲੋਂ ਖਰੀਦਿਆ ਜਾਣਾ ਆਪਣੇ ਆਪ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਇਤਿਹਾਸ ਰਚਣ ਵਾਲੀ ਗੱਲ ਸੀਗੀ। ਚਾਹੇ ਸੜਕ ਸੁਰੱਖਿਆ ਫੋਰਸਾਂ ਦੀ ਗੱਲ ਕਰ ਲਈਏ, ਚਾਹੇ ਅਠਾਰਾਂ ਟੋਲ ਪਲਾਜ਼ੇ ਚੱਕਣ ਦੀ ਗੱਲ ਕਰ ਲਈਏ, ਚਾਹੇ ਛਪੰਜਾ ਹਜ਼ਾਰ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਬਿਨਾਂ ਪੈਸੇ, ਬਿਨਾਂ ਬਿਨਾਂ ਸਿਫਾਰਸ਼ਾਂ ਤੋਂ ਦੇਣ ਦੀ ਗੱਲ ਕਰ ਲਈਏ, ਇਹ ਉਹ ਸਾਰੇ ਕੰਮ ਨੇ ਜਿਹੜੇ ਇੱਕ ਸਾਫ਼ ਨੀਅਤ ਔਰ ਨੀਤੀ ਵਾਲੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਮਾਨ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕੀਤੇ ਨੇ, ਪਿਛਲੇ ਤਿੰਨ ਸਾਲਾਂ ਦੇ ਵਿੱਚ।
ਇੱਥੋਂ ਦੀ ਜਦੋਂ ਸੁਨਾਮ ਦੀ ਗੱਲ ਕਰ ਲਈਏ, ਜਿਵੇਂ ਮੈਂ ਪਹਿਲਾਂ ਕਿਹਾ ਕਿ ਬੜੇ ਲੰਬੇ ਚੌੜੇ ਸੰਘਰਸ਼ ਤੋਂ ਮਗਰੋਂ ਤੁਸੀਂ ਸਾਰਿਆਂ ਨੇ ਮੌਕਾ ਦਿੱਤਾ ਸੀਗਾ, ਤੇ ਹੁਣ ਉਹ ਮੌਕੇ ਦਾ ਮੈਂ ਮੇਰੇ ਸਾਰੇ ਵੀਰਾਂ ਨੇ ਮੇਰਾ ਧੰਨਵਾਦ ਕੀਤਾ। ਮੈਂ ਕਹਿੰਦਾ ਮੇਰਾ ਧੰਨਵਾਦ ਕਰਨ ਦੀ ਲੋੜ ਨਹੀਂ, ਇਹ ਧੰਨਵਾਦ ਤਾਂ ਤੁਹਾਡਾ ਕਿ ਜਿਨ੍ਹਾਂ ਨੇ ਮੈਨੂੰ ਇਸ ਜੋਗਾ ਕੀਤਾ ਕਿ ਮੈਂ ਇਹ ਕੰਮ ਨੇ ਜਿਹੜੇ ਇਸ ਪਵਿੱਤਰ ਧਰਤੀ ਦੇ ਆਪਦੀ ਜਨਮ ਤੇ ਆਪਦੀ ਕਰਮ ਭੂਮੀ ਦੇ ਕਰ ਸਕਾਂ। ਸੋ ਤੁਹਾਡਾ ਮੇਰੇ ਵੀਰੋ ਬਹੁਤ ਬਹੁਤ ਦਿਲ ਦੀ ਗਹਿਰਾਈ ਚੋਂ ਧੰਨਵਾਦ ਹੈ। ਆਪਾਂ ਲੌਂਗੋਵਾਲ ਦੀ ਗੱਲ ਕੀਤੀ, ਮੇਰੇ ਵੀਰ ਸੁਖਪਾਲ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਗਿਣਾ ਕੇ ਗਏ ਨੇ, ਬਹੁਤ ਸਾਰੇ ਕੰਮ ਕੁਝ ਹੋਏ ਨੇ, ਕੁਝ ਅਜੇ ਹੋਣੇ ਬਾਕੀ ਨੇ। ਤੇ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਮੈਨੂੰ ਜਿਵੇਂ ਜਿਵੇਂ ਬਲਵਿੰਦਰ ਜੀ ਗੱਲ ਕਰ ਰਹੇ ਸੀਗੇ ਕਿ ਮੈਨੂੰ ਇਹਨਾਂ ਨੇ ਇੱਕ ਵਾਰੀ ਸਾਡੀ ਲੌਂਗੋਵਾਲ ਦੀ ਸਾਰੀ ਟੀਮ ਨੇ ਗੱਲ ਕੀਤੀ ਕਿ ਜੀ ਸਾਡੇ ਹਸਪਤਾਲ ਦੀ ਕੰਧ ਹੈ ਜਿਹੜੀ ਉਹ ਬਣਨ ਵਾਲੀ ਹੈ। ਮੈਂ ਆਇਆ ਹੋਇਆ ਸੀਗਾ, ਗੇੜਾ ਮਾਰ ਗਿਆ, ਅਠੱਤੀ ਲੱਖ ਰੁਪਇਆ ਭੇਜਤਾ, ਉਹ ਕੰਧ ਬਣ ਗਈ। ਪਰ ਮੈਂ ਉਸ ਦਿਨ ਇਹ ਹਿਸਾਬ ਲਾਇਆ ਕਿ ਚਾਹੇ ਅੱਜ ਜਾਂ ਦੋ ਸਾਲ, ਪੰਜ ਸਾਲ, ਸੱਤ ਸਾਲ ਤਾਂ ਇਸ ਹਸਪਤਾਲ ਦੇ ਨਾਲ ਗੁਜ਼ਾਰਾ ਜਿਹੜਾ ਉਹ ਚੱਲ ਜੂਗਾ, ਪਰ ਉਸ ਤੋਂ ਅੱਗੇ ਨਹੀਂ ਚੱਲਣਾ ਹੈਗਾ। ਸੋ ਉਦਾਂ ਹੀ ਸੋਚ ਕੇ ਗਿਆ ਸੀਗਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰਨ, ਇੱਕ ਅਤ ਆਧੁਨਿਕ ਹਸਪਤਾਲ ਤੀਹ ਬਿਸਤਰਿਆਂ ਦਾ ਉਹ ਲੌਂਗੋਵਾਲ ਦੇ ਵਿੱਚ ਆਪਾਂ ਜਲਦੀ ਸ਼ੁਰੂ ਕਰਾਂਗੇ। ਤੇ ਅੱਜ ਪ੍ਰਮਾਤਮਾ ਨੇ ਉਹ ਸੁਣਵਾਈ ਹੈ ਜਿਹੜੀ ਕਰ ਲਈ ਹੈ। ਅਠੱਤੀ ਹਜ਼ਾਰ ਸਕੁਅਰ ਫੀਟ ਇਹ ਹਸਪਤਾਲ ਬਣਨਾ ਹੈ, ਤੀਹ ਬੈੱਡਡ ਹਸਪਤਾਲ ਹੋਊਗਾ, ਜਿਹਦੇ ਵਿੱਚ ਹਰ ਤਰ੍ਹਾਂ ਦੀ ਓਪੀਡੀ ਹੈ ਜਿਹੜੀ, ਹਰ ਤਰ੍ਹਾਂ ਦੀ ਫੈਸਿਲਿਟੀ, ਚਾਹੇ ਉਹ ਸਾਡੀਆਂ ਮਾਵਾਂ ਭੈਣਾਂ ਦੇ ਲਈ ਦੀਆਂ ਬਿਮਾਰੀਆਂ ਦਾ ਦਾ ਹੋਵੇ, ਚਾਹੇ ਬੱਚਿਆਂ ਦਾ ਹੋਵੇ, ਚਾਹੇ ਅੱਖਾਂ ਦਾ, ਨੱਕ ਕੰਨਾਂ ਦਾ, ਜਿੰਨੀਆਂ surgery, orthopaedics, A to Z। ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜ ਦਰਿਆਵਾਂ ਦੀ ਇਸ ਧਰਤੀ ਪੰਜਾਬ ਦੇ ਉੱਤੇ ਛੇਵਾਂ ਦਰਿਆ ਨਸ਼ਿਆਂ ਦਾ ਵਗਣਾ ਸ਼ੁਰੂ ਹੋਇਆ, ਉਹ ਲੜਾਈ ਹੈ ਜਿਹੜੀ ਉਹਨੂੰ ਨਿਰਣਾਇਕ ਦੌਰ ਦੇ ਵਿੱਚ ਲੈ ਕੇ ਜਾ ਚੁੱਕਿਆ। ਤੇ ਇਹ ਜੇ ਮੈਂ ਇਹ ਕਹਾਂ ਕਿ ਇਕੱਲੇ ਮੁੱਖ ਮੰਤਰੀ ਸਾਹਿਬ ਜਾਂ ਇਕੱਲਾ Aman Arora ਜਾਂ ਕੋਈ ਹੋਰ ਇਕੱਲਿਆਂ ਕਰ ਲੂਗਾ ਤੇ ਇਸ ਲੜਾਈ ਨੂੰ ਜਿੱਤ ਲਾਂਗੇ, ਇਹ ਸੰਭਵ ਨਹੀਂ ਹੈ। ਉਦੋਂ ਤੱਕ ਸੰਭਵ ਨਹੀਂ ਹੋਊਗਾ ਜਦੋਂ ਤੱਕ ਪੰਜਾਬ ਦਾ ਕੱਲਾ ਕੱਲਾ ਘਰ, ਕੱਲਾ ਕੱਲਾ ਵਿਅਕਤੀ ਹੈ ਜਿਹੜਾ ਇਹਦੇ ਵਿੱਚ ਸਾਥ ਨਹੀਂ ਦਊਗਾ, ਮੋਢੇ ਨਾਲ ਮੋਢਾ ਲਾ ਕੇ ਨਹੀਂ ਖੜੂਗਾ। ਦੋ ਤਰੀਕੇ ਨਾਲ ਇਹ ਲੜਾਈ ਹੈ ਜਿਹੜੀ ਉਹ ਲੜੀ ਔਰ ਜਿੱਤੀ ਜਾਣੀ ਹੈ। ਇੱਕ ਹੈ ਸਪਲਾਈ ਰਿਡਕਸ਼ਨ, ਯਾਨੀ ਕਿ ਸਪਲਾਈ ਹੈ ਜਿਹੜੀ ਉਹ ਇੰਨੀ ਕੁ ਸਖਤੀ ਹੈ ਕੀਤੀ ਹੋਈ ਹੈ ਸਰਕਾਰ ਵੱਲੋਂ ਕਿ ਕੋਈ ਵੱਡਾ ਹੋਵੇ, ਛੋਟਾ ਹੋਵੇ, ਕੋਈ ਹੋਵੇ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਹੈਗੀ। ਅਸੀਂ ਆ ਪਹਿਲੀ ਵਾਰੀ ਤੁਸੀਂ ਦੇਖਿਆ ਹੋਵੇਗਾ ਸ਼ਾਇਦ ਕੱਲ ਜਾਂ ਪਰਸੋਂ ਇੱਕ ਬਠਿੰਡੇ ਦੀ ਵੀਡੀਓ ਆਈ ਹੈ ਕਿ ਇੱਕ ਇੱਕ ਭੈਣ ਜਿਹਦਾ ਬੇਟਾ ਇਕਲੌਤਾ ਮੁੰਡਾ ਸੀ ਤੇ ਉਹ ਨਸ਼ਿਆਂ ਦੀ ਚਪੇਟ ਦੇ ਵਿੱਚ ਆਪਦੀ ਜਵਾਨ ਜਾਨ ਹੈ ਜਿਹੜੀ ਉਹ ਗਵਾ ਬੈਠਿਆ। ਤੇ ਘਰ ਉੱਜੜ ਗਿਆ। ਤੇ ਜਦੋਂ ਹੁਣ ਸਰਕਾਰ ਨੇ ਸਖਤੀ ਕੀਤੀ ਹੈ, ਔਰ ਸਖਤੀ ਬੜੀ ਸਪਸ਼ਟ ਹੈ ਕਿ ਉਹ ਲੋਕ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਕੇ ਨਸ਼ੇ ਵੇਚ ਕੇ ਆਪਦੀ ਕਾਲੀ ਕਮਾਈ ਦੇ ਨਾਲ, ਉਸ ਕਾਲੀ ਕਮਾਈ ਦੇ ਨਾਲ ਆਪਦੇ ਮਹਿਲ ਖੜੇ ਕਰ ਲਏ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਇਹ ਨਹੀਂ ਇਹ ਨਹੀਂ ਕੰਮ ਚੱਲਣ ਦੇਣਾ ਕਿ ਲੋਕਾਂ ਦੇ ਘਰਾਂ ਦੇ ਵਿੱਚ ਚਿੱਟੇ ਸੱਥਰ ਵਿਛੇ ਪਏ ਹੋਣ ਤੇ ਉਹਨਾਂ ਦੇ ਘਰਾਂ ਦੇ ਵਿੱਚ ਦੀਪਮਾਲਾ ਚੱਲਦੀ ਹੋਵੇ ਤਿੰਨ ਤਿੰਨ ਮੰਜ਼ਿਲਾ ਕੋਠੀਆਂ ਤੇ। ਜੇ ਤੇ ਜਦੋਂ ਬਠਿੰਡੇ ਦੇ ਉਸ ਪਿੰਡ ਦੇ ਵਿੱਚ ਉਸ ਘਰ ਦੇ ਵਿੱਚ ਜਾ ਕੇ ਜਦੋਂ ਜੇਸੀਬੀ ਨੇ ਐ ਹੱਥ ਪਾਇਆ ਨਾ ਉਹਨੂੰ, ਤੇ ਉਹ ਸਾਡੀ ਭੈਣ ਹੈ ਜਿਹੜੀ ਉਹ ਲੱਡੂ ਵੰਡਦੀ ਸੀ, ਉਹ ਤਾੜੀਆਂ ਮਾਰਦੀ ਸੀ, ਉਹ ਪੁਲਿਸ ਵਾਲਿਆਂ ਦੇ ਫੁੱਲ ਹੈ ਜਿਹੜੇ ਉਹ ਭਰਾਉਂਦੀ ਸੀਗੀ। ਸੋ ਮੈਂ ਤੁਹਾਨੂੰ ਬੇਨਤੀ ਕਰ ਦੇਣੀ ਚਾਹੁੰਦਾ ਕਿ ਇਹੋ ਜਿਹਾ ਕੋਈ ਵਿਅਕਤੀ ਜਿਹੜਾ ਕਿ ਨਸ਼ਿਆਂ ਦੇ ਵਿੱਚ, ਤੁਹਾਨੂੰ ਵੀ ਪਤਾ ਲੱਗੇ ਕਿਉਂਕਿ ਤੁਹਾਡੇ ਸਾਥ ਸਹਿਯੋਗ ਦੇ ਬਿਨਾਂ ਇਹ ਸੰਭਵ ਨਹੀਂ ਹੈਗਾ, ਕੋਈ ਵੇਚਦਾ ਹੋਵੇ, ਕੋਈ ਵਿਕਵਾਉਂਦਾ ਹੋਵੇ, ਉਹਦੇ ਨਾਲ ਕਿਸੇ ਤਰੀਕੇ ਦੀ ਲਿਹਾਜ਼ ਹੈ ਮੇਰੇ ਵੀਰੋ, ਇਹ ਆਪਾਂ ਹੋਣ ਨਹੀਂ ਦੇਣੀ ਹੈਗੀ। ਕਿਉਂਕਿ ਇਸ ਚੀਜ਼ ਦੀ ਕੋਈ ਗਰੰਟੀ ਨਹੀਂ ਕਿ ਜੇ ਅੱਜ ਆਪਣਾ ਕੋਈ ਧੀ ਪੁੱਤ ਬਚਿਆ ਹੋਇਆ ਇਸ ਕੰਮ ਤੋਂ, ਅੱਜ ਆਪਣਾ ਘਰ ਬਚਿਆ ਹੋਇਆ ਤੇ ਕੱਲ ਨੂੰ ਉਹ ਇਸ ਅੱਗ ਦੀ ਚਪੇਟ ਦੇ ਵਿੱਚ ਨਹੀਂ ਆਊਗਾ। ਇਹਨੂੰ ਹੁਣੇ ਠੱਲ ਹੈ ਜਿਹੜੀ ਉਹ ਆਪਾਂ ਸਾਰਿਆਂ ਨੂੰ ਪਾਉਣੀ ਪੈਣੀ ਹੈ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਮੈਂ ਮੈਂ ਉਹੀ ਮੇਰੇ ਸਾਥੀਆਂ ਨੂੰ ਕਹਿ ਰਿਹਾ ਸੀਗਾ ਕਿ ਹੁਣ ਬਾਕੀ ਕੰਮਾਂ ਕਾਰਾਂ ਦੀ ਡਿਵੈਲਪਮੈਂਟ ਨਾਲ ਹੀ ਤਾਂ ਤੁਸੀਂ ਬੇਫਿਕਰ ਹੋ ਜਾਓ। ਜਿਹੜਾ ਮੈਂ ਪਹਿਲਾਂ ਕਹਿੰਦਾ ਸੀਗਾ ਕਿ ਕੀ ਦੇ ਰਹੇ ਹੋ, ਲੱਗ ਤਾਂ ਜਾਣ ਦੋ, ਆ ਗਿਆ ਮੈਨੂੰ ਪਤਾ ਹੈ। ਮੇਲਾ ਮੇਲਾ ਜੀ ਕਹਿੰਦੇ ਡੇਢ ਕਰੋੜ ਦੀਆਂ ਲਾਈਟਾਂ ਤਾਂ ਬੋਲ ਕੇ ਜਾਓ। ਉਹ ਮੈਂ ਕਿਹਾ ਮੈਨੂੰ ਪਤਾ ਹੈ ਗੁਰੂ, ਪੈਸੇ ਆ ਗਏ ਤੁਹਾਡੇ ਕੋਲੇ, ਪੈਸੇ ਭੇਜਤੇ ਅਸੀਂ, ਉਹ ਜਿੱਦੇ ਲੱਗਣੀਆਂ ਹੋਈਆਂ ਸ਼ੁਰੂ ਹੋਈਆਂ ਮੈਂ ਉਦੋਂ ਬੋਲਦਾ ਹੁੰਦਾ, ਪਹਿਲਾਂ ਨਹੀਂ ਮੈਂ ਬੋਲਦਾ ਹੁੰਦਾ। ਸੋ ਬੇਫਿਕਰ ਰਹੋ, ਬੇਫਿਕਰ ਰਹੋ। ਇਹ ਉਹ ਆਪਣਾ ਪਹਿਲਾਂ ਵਾਲਾ ਕੰਮ ਤਾਂ ਹੈ ਨਹੀਂਗਾ ਕਿ ਬੋਲ ਜਾਓ ਮੁੜ ਕੇ ਆਏ ਨਾ, ਉੱਠਦੇ ਬੁੱਲ ਵਾਂਗੂ ਲਟਕੀ ਜਾਵੇ ਤੇ ਤੇ ਲੋਕ ਉਡੀਕ ਕਰੀ ਜਾਣ। ਨਾ, ਜਿਸ ਦਿਨ ਕੰਮ ਸ਼ੁਰੂ ਹੋਣਾ ਹੋਊਗਾ ਉਦੋਂ ਹੀ ਦੱਸਾਂਗੇ, ਉਦੋਂ ਹੀ ਕਹਾਂਗੇ। ਤੇ ਤੁਹਾਡੇ ਪ੍ਰਧਾਨ ਜੀ ਬੇਫਿਕਰ ਹੋ ਜਾਓ। ਪ੍ਰਧਾਨ ਜੀ ਤੁਸੀਂ ਲਾਈਟਾਂ ਦੀ ਗੱਲ ਕਰਦੇ ਹੋ, ਰੋਜ਼ ਥੋੜਾ ਜਿਹਾ ਦੋ ਤਿੰਨ ਮਹੀਨੇ ਲੱਗਣੇ ਨੇ, ਦੋ ਤਿੰਨ ਮਹੀਨਿਆਂ ਦੇ ਵਿੱਚ ਲੌਂਗੋਵਾਲ ਜਿਵੇਂ ਜਿਵੇਂ ਦੀਵਾਲੀ ਹੁੰਦੀ ਹੈ ਨਾ, ਹਰ ਗਲੀ ਹਰ ਮੁਹੱਲਾ ਐ ਚਮਕਦਾ ਕਰ ਦੂੰਗਾ, ਇੰਨੀਆਂ ਲਾਈਟਾਂ ਲਾ ਦੂੰਗਾ, ਬੇਫਿਕਰ ਹੋ ਕੇ ਨਾ। ਸੋ ਤੁਹਾਡਾ ਮੇਰੇ ਵੀਰੋ ਬਹੁਤ ਬਹੁਤ ਧੰਨਵਾਦ ਹੈ। ਕੰਮਾਂ ਕਾਰਾਂ ਤਾਂ ਜਿਵੇਂ ਪਹਿਲਾਂ ਕਹਿੰਦਾ ਸੀਗਾ ਕਿ ਕੰਮਾਂ ਕਾਰਾਂ ਤਾਂ ਬੇਫਿਕਰ ਹੋ ਜਾਓ, ਉਹ ਤਾਂ ਹੈਗੀ ਜ਼ਿੰਮੇਵਾਰੀ ਮੇਰੀ। ਹਾਂ, ਇੰਨਾ ਕੁ ਜ਼ਰੂਰ ਹੈ ਕਿ ਕਿਉਂਕਿ ਹੁਣ ਚਲੋ ਤੁਹਾਡੇ ਪਿਆਰ ਸਤਿਕਾਰ ਸਦਕਾ ਪਾਰਟੀ ਨੇ ਇੱਕ ਵੱਡੀ ਜ਼ਿੰਮੇਵਾਰੀ ਸਾਰੇ ਪੰਜਾਬ ਦੀ ਦਿੱਤੀ ਹੋਈ ਹੈ, ਉਹਦੇ ਕਰਕੇ ਭੱਜ ਨੱਠ ਹੈ ਜਿਹੜੀ ਉਹ ਸਾਰੇ ਪੰਜਾਬ ਦੇ ਵਿੱਚ ਅੰਦਰ ਬਾਹਰ ਰਹਿੰਦੀ ਹੈ। ਉਹਦੇ ਕਰਕੇ ਕੋਈ ਕੋਈ ਸਮੇਂ ਦੀ ਕਮੀ ਪੇਸ਼ੀ ਹੋਵੇ ਉਹ ਤੁਹਾਡੇ ਕੋਲ ਮੈਂ ਮਾਫੀ ਜ਼ਰੂਰ ਮੰਗਦਾ। ਉਹ ਤੁਸੀਂ ਬਾਕੀ ਫੋਨ ਤੇ ਆਪਾਂ ਹਰ ਟਾਈਮ ਅਵੇਲੇਬਲ ਆ। ਮੈਂ ਮਹਿਕਮੇ ਵਾਲੇ ਨੂੰ ਜਿਨ੍ਹਾਂ ਨੇ ਹਸਪਤਾਲ ਬਣਾਉਣਾ, ਮਹਿਕਮੇ ਵਾਲੇ ਹੈਗੇ, ਠੇਕੇਦਾਰ ਕੌਣ ਹੈ? ਤੁਸੀਂ ਹੋ ਜੀ? ਕਿੰਨੀ ਦੇਰ ਚ ਬਣਾ ਦੋਗੇ ਜੀ?
ਪੰਦਰਾਂ ਮਹੀਨਿਆਂ ਦੇ ਵਿੱਚ ਹਸਪਤਾਲ ਇਹੋ ਜਿਹਾ ਬਣਨਾ ਚਾਹੀਦਾ ਕਿ ਰਹਿੰਦੀ, ਮੈਂ ਕਿਹਾ ਹਸਪਤਾਲ ਦੀ ਕੁਆਲਿਟੀ ਇਹੋ ਜਿਹੀ ਹੋਣੀ ਚਾਹੀਦੀ ਹੈ, ਕੋਈ ਕੰਪਰੋਮਾਈਜ਼ ਨਹੀਂ ਕਰਨਾ, ਕੋਈ ਸਮਝੌਤਾ ਨਹੀਂ ਕਰਨਾ। ਇਹੋ ਜਿਹਾ ਹਸਪਤਾਲ ਬਣਨਾ ਚਾਹੀਦਾ ਕਿ ਸਾਰੇ ਪੰਜਾਬ ਦੇ ਵਿੱਚੋਂ ਲੋਕ ਇੱਥੇ ਦੇਖਣ ਆਉਣ। ਠੀਕ ਹੈ, ਮਨਜ਼ੂਰ ਹੈ? ਬਸ ਠੀਕ ਹੈ। ਤੁਹਾਡਾ ਬਹੁਤ ਬਹੁਤ, ਤੁਸੀਂ ਸਾਫ਼ ਸੁਥਰਾ ਜਿਹੜਾ ਜਿਹੜਾ ਤੁਹਾਡਾ ਹੱਕ ਹਲਾਲ ਦੀ ਜਿੰਨੀ ਦੋ ਪਰਸੈਂਟ ਪੰਜ ਪਰਸੈਂਟ ਜਿੰਨੀ ਤੁਹਾਡੀ ਕਮਾਈ ਹੈ ਵਪਾਰ ਵਜੋਂ, ਉਹ ਕਰੋ, ਪਰ ਨਾ ਫਾਲਤੂ ਕੋਈ ਇਸ 'ਚ ਲਾਲਚ ਕਰਨਾ ਹੈ, ਨਾ ਕਿਸੇ ਨੂੰ ਚੁੰਨੀ ਕੋਈ ਕਮਿਸ਼ਨ ਦਾ ਦੇਣਾ। ਕੰਮ ਆਪਦਾ ਕੰਮ ਤੁਹਾਡਾ ਮੈਂ ਮੁੱਕਣ ਨਹੀਂ ਦਿੰਦਾ ਹੈਗਾ, ਸਾਰੇ ਠੇਕੇਦਾਰਾਂ ਦਾ ਕੰਮ ਇਹਨਾਂ ਲਿਆ ਦੂੰਗਾ ਮੈਂ, ਕੰਮ ਸਾਫ਼ ਸੁਥਰਾ ਕਰਕੇ ਦਿਓ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੁਣ ਬਹਿ ਜਾਓ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਸੰਸਥਾਵਾਂ ਵੱਲੋਂ ਮੰਤਰੀ ਸਾਹਿਬ ਦਾ ਸਨਮਾਨ ਕੀਤਾ ਜਾਣਾ ਜੀ। ਸਭ ਤੋਂ ਪਹਿਲਾਂ ਯਾਦਗਾਰ ਸ਼ਹੀਦ ਭਾਈ ਮਨੀ ਸਿੰਘ ਜੀ ਗੁਰਦੁਆਰਾ ਕਮੇਟੀ ਵੱਲੋਂ ਸਨਮਾਨ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਮੈਂ ਪੁਰਾਣੀ ਜਾਮਾ ਮਸਜਿਦ ਕਮੇਟੀ ਦੇ ਪ੍ਰਧਾਨ ਹਰਬੰਸ ਖਾਨ ਜੀ ਤੇ ਗੁਰਜੰਟ ਖਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਸਟੇਜ ਦੇ ਨੇੜੇ ਆ ਜਾਣ, ਉਹਨਾਂ ਵੱਲੋਂ ਵੀ ਸਨਮਾਨ ਕੀਤਾ ਜਾਣਾ ਹੈ। ਮੇਰੀ ਬੇਨਤੀ ਹੈ ਕਿ ਸਟੇਜ ਤੇ ਉਹੀ ਸੱਜਣ ਆਉਣ ਜਿਨ੍ਹਾਂ ਦਾ ਨਾਮ ਬੋਲਿਆ ਜਾ ਰਿਹਾ ਜੀ, ਸਾਰਿਆਂ ਦਾ ਵਾਰੋ-ਵਾਰ ਨਾਮ ਬੋਲਾਂਗੇ। ਤੇ ਹੁਣ ਪੁਰਾਣੀ ਜਾਮਾ ਮਸਜਿਦ ਕਮੇਟੀ ਦੇ ਪ੍ਰਧਾਨ ਹਰਬੰਸ ਖਾਨ ਜੀ ਤੇ ਗੁਰਜੰਟ ਖਾਨ ਜੀ ਨੂੰ ਬੇਨਤੀ ਹੈ ਕਿ ਉਹ ਪਹੁੰਚ ਜਾਣ। ਸ਼ਿਵ ਮੰਦਰ ਤਲਾਬ ਵਾਲਾ ਪੱਤੀ ਗਾਹੂ ਤੋਂ ਬਬਲੀ ਜਿੰਦਲ ਜੀ, ਨਰਿੰਦਰ ਸ਼ਰਮਾ ਜੀ ਤੇ ਸੰਦੀਪ ਕੁਮਾਰ ਜੀ ਨੂੰ ਬੇਨਤੀ ਹੈ ਕਿ ਉਹ ਆ ਜਾਣ। ਇਹਨਾਂ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਪੱਤੀ ਗਾਹੂ, ਉਹਨਾਂ ਦੇ ਨੁਮਾਇੰਦੇ ਭੀਮ ਪਾਦੜਾ ਜੀ। ਉਹਨਾਂ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਪੱਤੀ ਮੁਕਾਮੀ ਸੁਨਾਮੀ ਤੋਂ ਪਾਲੀ ਰਾਮ ਜੀ। ਇਸ ਤੋਂ ਬਾਅਦ ਪੰਚਾਇਤਾਂ ਵੱਲੋਂ ਸਨਮਾਨ ਕੀਤਾ ਜਾਣਾ ਹੈ। ਪਿੰਡੀ ਵਡਿਆਣੀ ਤੋਂ ਸਰਪੰਚ ਨਿਹਾਲ ਸਿੰਘ ਜੀ, ਪਿੰਡੀ ਭਾਈ ਕੀ ਸਮਾਧ ਤੋਂ ਸਰਪੰਚ ਭੀਮਦਾਸ ਜੀ, ਪਿੰਡੀ ਉਦੇਭਾਨ ਨਗਰ ਤੋਂ ਸਰਪੰਚ ਗੋਬਿੰਦ ਸਿੰਘ ਜੀ, ਪਿੰਡੀ ਕੇਹਰ ਸਿੰਘ ਤੋਂ ਸਰਪੰਚ ਬਲਵੀਰ ਸਿੰਘ ਜੀ, ਪਿੰਡੀ ਬਟੂਹਾ ਤੋਂ ਸਰਪੰਚ ਜਗਰਾਜ ਸਿੰਘ ਜੀ, ਪਿੰਡੀ ਕੈਂਬੋਵਾਲ ਤੋਂ ਸਰਪੰਚ ਦਰਸ਼ਨ ਸਿੰਘ ਜੀ। ਸਭ ਨੂੰ ਬੇਨਤੀ ਹੈ ਕਿ ਉਹ ਇੱਥੇ ਪਹੁੰਚ ਜਾਣ। ਮੰਤਰੀ ਸਾਹਿਬ ਜੀ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਪੰਜ ਨਹੀਂ, ਦਸ ਨਹੀਂ, ਪੰਦਰਾਂ, ਵੀਹ ਨਹੀਂ, ਪੂਰੇ ਬਵੰਜਾ ਕਰੋੜ ਰੁਪਏ ਦਾ।